ਇਸ ਵੀਡੀਓ ਰਾਹੀਂ ਅਸੀਂ ਕਲਾਸ ਅੱਠਵੀਂ ਭੂਗੋਲ ਪਾਠ ਦੂਜਾ ਕੁਦਰਤੀ ਸਾਧਨ, ਜੋ ਉਸਦਾ ਮੈਪ ਵਰਕ ਆ, ਜੋ ਉਸਦਾ ਨਕਸ਼ੇ ਭਰਨ ਸੰਬੰਧੀ ਹੈ, ਉਸ ਨੂੰ ਅਸੀਂ ਬੜੇ ਹੀ ਸੌਖੇ ਤਰੀਕੇ ਨਾਲ ਕਰਾਂਗੇ। ਜਿਹੜੇ ਛੇ ਪੁਆਇੰਟ ਨੇ: ਭਾਰਤ ਦੇ ਉੱਤਰੀ ਮੈਦਾਨ, ਗੰਗਾ ਅਤੇ ਬ੍ਰਹਮਪੁੱਤਰ ਦਰਿਆ, ਜਲੋਢੀ ਮਿੱਟੀ ਦਾ ਇੱਕ ਖੇਤਰ, ਕਾਲੀ ਮਿੱਟੀ ਵਾਲਾ ਇੱਕ ਰਾਜ, ਸਦਾਬਹਾਰ ਜੰਗਲ ਵਾਲਾ ਇੱਕ ਖੇਤਰ, ਪਰਬਤੀ ਅਤੇ ਡੈਲਟਾ ਕਿਸਮ ਦੀ ਬਨਸਪਤੀ। ਇਹ ਛੇ ਦੇ ਛੇ, ਇਹਨਾਂ ਵਿੱਚੋਂ ਪਹਿਲਾ, ਦੂਜਾ, ਤੀਜਾ, ਪੰਜਵਾਂ ਅਤੇ ਛੇਵਾਂ, ਇਹ ਪੰਜ ਨੰਬਰ ਬਿਲਕੁਲ ਆਪਸ ਦੇ ਵਿੱਚ ਮਿਲਦੇ ਨੇ। ਜਿੱਥੇ ਗੰਗਾ ਬ੍ਰਹਮਪੁੱਤਰ ਦਾ ਪਾਣੀ ਜਾਊਗਾ, ਉੱਥੇ ਕੀ ਬਣਨਗੇ? ਮੈਦਾਨ ਬਣਨਗੇ ਅਤੇ ਉੱਥੇ ਹੀ ਕੀ ਪਾਈ ਜਾਊਗੀ? ਜਲੋਢੀ ਮਿੱਟੀ। ਇਹ ਪਹਿਲੇ ਤਿੰਨ ਨੰਬਰ ਬਿਲਕੁਲ ਆਪਸ ਦੇ ਵਿੱਚ ਮਿਲਦੇ ਨੇ। ਇੱਕ ਯਾਦ ਹੋ ਗਿਆ ਤਾਂ ਬਾਕੀ ਦੋ ਆਪਣੇ ਆਪ ਯਾਦ ਹੋ ਜਾਣਗੇ। ਹੁਣ ਅਸੀਂ ਉਹ ਕਰ ਦਿਆਂਗੇ। ਜਿਵੇਂ ਨਕਸ਼ੇ ਵਿੱਚ ਦੇਖੋ, ਪਹਿਲਾਂ ਆਪਣਾ ਹੈਗਾ ਗਾ ਭਾਰਤ ਦੇ ਉੱਤਰੀ ਮੈਦਾਨ। ਜੇ ਉੱਤਰੀ ਮੈਦਾਨ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਸਾਡਾ ਜਿਹੜਾ Punjab, ਹਰਿਆਣਾ, ਉੱਤਰ ਪ੍ਰਦੇਸ਼, ਪੱਛਮੀ ਬੰਗਾਲ ਅਤੇ ਅਸਾਮ ਵੀ ਆ ਜਾਂਦਾ। ਇਹ ਸਾਰੇ ਖੇਤਰ ਉੱਤਰੀ ਮੈਦਾਨ ਦੇ ਵਿੱਚ ਆ ਜਾਂਦੇ ਨੇ, ਕਿਉਂਕਿ ਇਹ ਭਾਰਤ ਦੇ ਉੱਤਰ ਵਾਲੇ ਪਾਸੇ ਨੇ, ਤਾਂ ਇਹ ਉੱਤਰੀ ਮੈਦਾਨ ਨੇ। ਤਾਂ ਅਗਲਾ ਗੰਗਾ ਅਤੇ ਬ੍ਰਹਮਪੁੱਤਰਾ ਦਰਿਆ। ਜਿਹੜੀ ਗੰਗਾ ਦਰਿਆ ਗਾ, ਗੰਗਾ ਉੱਤਰਾਖੰਡ ਦੇ ਵਿੱਚ ਪ੍ਰਵੇਸ਼ ਕਰਦਾ ਅਤੇ ਉੱਤਰਾਖੰਡ ਦੇ ਵਿੱਚੋਂ ਪ੍ਰਵੇਸ਼ ਕਰਕੇ ਇਹ ਫਿਰ ਉੱਤਰ ਪ੍ਰਦੇਸ਼, ਬਿਹਾਰ, ਪੱਛਮੀ ਬੰਗਾਲ, ਸਾਡੇ ਨਾਲ ਗੁਆਂਢੀ ਸੂਬਾ ਹੈ ਬੰਗਲਾਦੇਸ਼, ਤਾਂ ਉੱਥੇ ਬ੍ਰਹਮਪੁੱਤਰਾ ਦਰਿਆ ਦੇ ਨਾਲ ਮਿਲ ਕੇ ਸੰਸਾਰ ਦਾ ਸਭ ਤੋਂ ਵੱਡਾ ਡੈਲਟਾ ਸੁੰਦਰਬਨ ਡੈਲਟਾ ਗੰਗਾ ਦਰਿਆ ਬਣਾਉਂਦਾ ਹੈ। ਤਾਂ ਉੱਤਰਾਖੰਡ ਉੱਤਰਾਖੰਡ, ਉੱਤਰ ਪ੍ਰਦੇਸ਼, ਬਿਹਾਰ, ਪੱਛਮੀ ਬੰਗਾਲ ਅਤੇ ਅੱਗੇ ਚਲਾ ਜਾਂਦਾ ਹੈ ਬੰਗਲਾਦੇਸ਼ ਦੇ ਵਿੱਚ। ਤਾਂ ਇਸੇ ਤਰ੍ਹਾਂ ਬ੍ਰਹਮਪੁੱਤਰਾ ਦਰਿਆ ਉਹ ਅਰੁਣਾਚਲ ਪ੍ਰਦੇਸ਼ ਦੇ ਵਿੱਚ ਪ੍ਰਵੇਸ਼ ਕਰਦਾ, ਤਾਂ ਅਸਾਮ, ਇੱਧਰ ਮੇਘਾਲਿਆ ਦੇ ਵ ਦੀ ਸੀਮਾ ਦੇ ਨਾਲ ਨਾਲ ਚੱਲਦਾ ਹੋਇਆ ਬੰਗਲਾਦੇਸ਼ ਵਿੱਚ ਗੰਗਾ ਦੇ ਨਾਲ ਜਾ ਮਿਲਦਾ ਹੈ। ਜਿੱਥੇ ਗੰਗਾ ਦਾ ਨਾਂ ਪਦਮਾ ਬਣ ਜਾਂਦਾ, ਉੱਥੇ ਮਿਲ ਜਾਂਦੀਆਂ ਨੇ ਦੋਨੇ ਨਦੀਆਂ ਅਤੇ ਅੱਗੇ ਇਹ ਸਾਡੇ ਜੋ ਬੰਗਾਲ ਦੀ ਖਾੜੀ ਆ ਉਹਦੇ ਵਿੱਚ ਆ ਮਿਲਦੀਆਂ ਨੇ ਅਤੇ ਬੰਗਾਲ ਦੀ ਖਾੜੀ ਵਿੱਚ ਮਿਲਣ ਤੋਂ ਪਹਿਲਾਂ ਦੁਨੀਆ ਦਾ ਵੱਡਾ ਡੈਲਟਾ ਬਣਾਉਂਦੀਆਂ ਹਨ। ਤਾਂ ਤੀਜਾ ਆ ਗਿਆ ਜਲੋੜ੍ਹ ਮਿੱਟੀ ਦਾ ਇੱਕ ਖੇਤਰ। ਤਾਂ ਜਿਹੜਾ ਜਲੋੜ੍ਹ ਸ਼ਬਦ ਹੈਗਾ, ਉਹ ਬਣਿਆਗਾ ਜਲ ਪਲੱਸ ਰੋੜ।
ਜਿਹੜੀ ਮਿੱਟੀ ਜਲ ਦੇ ਵਿੱਚ ਰੁੜ ਕੇ ਆਉਂਦੀ ਆ। ਤਾਂ ਇਹ ਮਿੱਟੀ ਰੁੜ ਕੇ ਕਿਵੇਂ ਆਊਗੀ? ਤਾਂ ਜਦੋਂ ਉੱਪਰੋਂ ਦਰਿਆ ਵਗਦੇ ਨੇ ਤਾਂ ਦਰਿਆਵਾਂ ਦੇ ਰਸਤੇ ਵਿੱਚ ਜੋ ਵੀ ਮਲਬਾ, ਜੋ ਵੀ ਚਟਾਨਾਂ, ਜੋ ਵੀ ਜੀਵ ਜੰਤੂਆਂ ਦੀ ਰਹਿੰਦ ਖੂੰਹਦ ਜੋ ਵੀ ਹੁੰਦਾ, ਉਹ ਸਾਰੇ ਉੱਪਰੋਂ ਉਹ ਆਪਦੇ ਨਾਲ ਆਪਣੇ ਆਪਣੇ ਨਾਲ ਲੈ ਆਉਂਦੀਆਂ ਨੇਗੀਆਂ। ਤਾਂ ਜਦੋਂ ਨੀਵੀਆਂ ਆਉਂਦੀਆਂ ਨੇ ਤਾਂ ਇੱਥੇ ਆ ਕੇ ਉਹ Punjab, ਹਰਿਆਣਾ, ਉੱਤਰ ਪ੍ਰਦੇਸ਼, ਬਿਹਾਰ, ਪੱਛਮੀ ਬੰਗਾਲ ਜਿਹੜੇ ਖੇਤਰ ਲੱਗਦੇ ਨੇ, ਜਿਹੜੇ ਇਹ ਪਹਾੜਾਂ ਦੇ ਨਾਲ ਲੱਗਦੇ ਨੇ, ਉੱਥੇ ਇਹ ਮਲਬਾ ਲਿਆ ਕੇ ਜਮ੍ਹਾਂ ਕਰ ਦਿੰਦੀਆਂ ਹਨ। ਤਾਂ ਜਿਹਨੂੰ ਕਿਹਾ ਜਾਂਦਾ ਗਾ ਜਲੋੜ੍ਹ ਮਿੱਟੀ, ਕਿਉਂਕਿ ਉਹਨਾਂ ਦੇ ਉਸ ਮਿੱਟੀ ਵਿੱਚ ਸਾਰੇ ਜੋ ਰਸਾਇਣਿਕ ਤੱਤ ਨੇਗੇ, ਚਟਾਨਾਂ, ਪੱਥਰ ਜੋ ਰੁੜ ਕੇ ਆਉਂਦੇ ਨੇ, ਜੋ ਪਾਣੀ ਨਾਲ ਹੌਲੀ ਹੌਲੀ ਮਿੱਟੀ ਬਣ ਜਾਂਦੇ ਨੇ, ਜੀਵ ਜੰਤੂਆਂ ਦੀ ਰਹਿੰਦ ਖੂੰਹਦ ਮਿਲ ਜਾਂਦੀ ਹੈ, ਕਿਉਂਕਿ ਉੱਪਰ ਪਾਈ ਜਾਂਦੇ ਆ ਪਰਬਤੀ ਬਨਸਪਤੀ, ਤਾਂ ਇਹਨੂੰ ਕਹਿੰਦੇ ਜਲੋੜ੍ਹ, ਜਲ ਪਲੱਸ ਰੋੜ। ਤਾਂ ਜਿਹੜੀ ਜਲੋੜ੍ਹ ਮਿੱਟੀ ਆ ਉਹ Punjab, ਹਰਿਆਣਾ, ਉੱਤਰ ਪ੍ਰਦੇਸ਼, ਬਿਹਾਰ, ਪੱਛਮੀ ਬੰਗਾਲ, ਤਾਂ ਇਹਦਾ ਪੂਰਾ ਇੱਕ ਐਵੇਂ ਖਾਨਾ ਬਣ ਜੂਗਾ ਜੋ ਅਸੀਂ ਅੱਗੇ ਕਰਾਂਗੇ। ਤਾਂ ਤਿੰਨ ਚੀਜ਼ਾਂ ਇੱਥੋਂ ਕਲੀਅਰ ਹੋ ਗਈਆਂ। ਕਿਹੜੀਆਂ ਕਿਹੜੀਆਂ? ਤਾਂ ਅਸੀਂ ਦੇਖ ਸਭ ਤੋਂ ਪਹਿਲਾਂ ਭਾਰਤ ਦੇ ਉੱਤਰੀ ਮੈਦਾਨ, ਭਾਰਤ ਦੇ ਉੱਤਰ ਵਾਲੇ ਪਾਸੇ, ਕਿਉਂਕਿ ਜਿਹੜਾ ਹਿਮਾਚਲ ਪ੍ਰਦੇਸ਼, ਉੱਤਰਾਖੰਡ, ਜੰਮੂ ਕਸ਼ਮੀਰ, ਲਦਾਖ, ਇਹ ਉੱਤਰੀ ਮੈਦਾਨ ਨਹੀਂ ਹੈਗੇ, ਕਿਉਂਕਿ ਇਹ ਪਰਬਤੀ ਖੇਤਰ ਆ, ਤਾਂ ਇਹ ਮੈਦਾਨ ਨਹੀਂ ਹੈਗੇ। ਤਾਂ Punjab, ਹਰਿਆਣਾ, ਉੱਤਰ ਪ੍ਰਦੇਸ਼, ਬਿਹਾਰ, ਪੱਛਮੀ ਬੰਗਾਲ, ਇਹ ਸਾਰੇ ਮੈਦਾਨ ਬਣ ਜਾਂਦੇ ਨੇਗੇ। ਤਾਂ ਫਿਰ ਗੰਗਾ ਗੰਗਾ ਉੱਤਰਾਖੰਡ 'ਚ ਪ੍ਰਵੇਸ਼ ਕਰਦੀ ਹੈ। ਯਾਦ ਕਰਨ ਵਾਸਤੇ ਸਾਡਾ ਗੁਆਂਢੀ ਸੂਬਾ ਹੈ ਨੇਪਾਲ, ਜੋ ਤੁਹਾਨੂੰ ਨਕਸ਼ੇ ਵਿੱਚ ਆਊਗਾ, ਲਿਖਿਆ ਨਹੀਂ ਹੋਣਾ, ਖਾਲੀ ਆਊ। ਤਾਂ ਨੇਪਾਲ ਦੇ ਨਾਲ ਉੱਤਰਾਖੰਡ ਲੱਗਦਾ, ਉੱਤਰਾਖੰਡ ਵਿੱਚ ਪ੍ਰਵੇਸ਼ ਕਰਕੇ ਉੱਤਰ ਪ੍ਰਦੇਸ਼, ਬਿਹਾਰ, ਪੱਛਮੀ ਬੰਗਾਲ। ਇਸ ਤਰ੍ਹਾਂ ਬ੍ਰਹਮਪੁੱਤਰਾ ਅਰੁਣਾਚਲ ਪ੍ਰਦੇਸ਼ 'ਚ ਐਂਟਰੀ ਕਰਦੀ ਆ। ਅਸਾਮ, ਮੇਘਾਲਿਆ ਦੇ ਬਾਰਡਰ ਦੇ ਨਾਲ ਨਾਲ ਹੁੰਦੀ ਹੋਈ ਇਹ ਦੋਨੇ ਨਦੀਆਂ ਬੰਗਲਾਦੇਸ਼ ਦੇ ਵਿੱਚ ਸੁੰਦਰਬਨ ਦਾ ਡੈਲਟਾ ਬਣਾਉਂਦੀਆਂ ਨੇ, ਜਿੱਥੋਂ ਸਾਨੂੰ ਡੈਲਟਾ ਕਿਸਮ ਦੀ ਬਨਸਪਤੀ ਮਿਲਦੀ ਹੈਗੀ। ਤਾਂ ਉਸ ਤੋਂ ਬਾਅਦ ਸਾਨੂੰ ਅੱਗੇ ਆ ਗਿਆ ਜਲੋੜ੍ਹ ਮਿੱਟੀ। ਜਿੱਥੇ ਦਰਿਆਵਾਂ ਦਾ ਪਾਣੀ ਆਉਂਦਾ ਗਾ, ਉੱਥੇ ਕਿਹੜੀ ਮਿੱਟੀ ਹੁੰਦੀ ਹੈ? ਜਲੋੜ੍ਹ। ਤਾਂ Punjab, ਹਰਿਆਣਾ, ਉੱਤਰ ਪ੍ਰਦੇਸ਼। ਜਿਹੜਾ Punjab ਅਤੇ ਹਰਿਆਣਾ ਦੇ ਮੈਦਾਨ ਨੇ, ਅਸੀਂ ਇਹਨੂੰ ਕਹਿੰਦੇ ਹਾਂ Punjab ਦੇ ਮੈਦਾਨ। ਉੱਤਰ ਪ੍ਰਦੇਸ਼, ਬਿਹਾਰ, ਪੱਛਮੀ ਬੰਗਾਲ, ਇਸ ਇਲਾਕੇ ਨੂੰ ਅਸੀਂ ਕਹਿੰਦੇ ਹਾਂ ਗੰਗਾ ਦੇ ਮੈਦਾਨ, ਅਤੇ ਇੱਧਰ ਅਸਾਮ, ਅਰੁਣਾਚਲ ਪ੍ਰਦੇਸ਼, ਇਹਨੂੰ ਅਸੀਂ ਕਹਿੰਦੇ ਆਂਗੇ ਬ੍ਰਹਮਪੁੱਤਰਾ ਦੇ ਮੈਦਾਨ। ਕਿਉਂਕਿ Punjab ਦੇ ਵਿੱਚ ਜਿਹੜੇ Punjab ਦੀਆਂ ਨਦੀਆਂ ਨੇ, ਉਹ ਸਿੰਧ ਦਰਿਆ ਦੇ ਸਹਾਇਕ ਨਦੀਆਂ ਨੇ। ਤਾਂ ਸਤਲੁਜ, ਬਿਆਸ ਇਹ ਸਾਡੇ ਵਰਤਮਾਨ Punjab, ਪੂਰਬੀ Punjab 'ਚ ਵਗਦੀਆਂ ਨੇਗੀਆਂ। ਰਾਵੀ, ਜਿਹਲਮ, ਚਨਾਬ ਇਹ ਪਾਕਿਸਤਾਨ ਵਾਲੇ ਪਾਸੇ ਚਲੀਆਂ ਜਾਂਦੀਆਂ ਨੇਗੀਆਂ। ਤਾਂ ਇਹਨੂੰ Punjab ਦੇ ਮੈਦਾਨ ਕਿਹਾ ਜਾਂਦਾ। ਜਿੱਥੇ ਗੰਗਾ ਦੇ ਦੁਆਰਾ ਪਾਣੀ ਦਿੱਤਾ ਜਾਂਦਾ, ਉੱਤਰ ਪ੍ਰਦੇਸ਼, ਬਿਹਾਰ, ਇਹਨੂੰ ਗੰਗਾ ਦੇ ਮੈਦਾਨ।
ਅਰੁਣਾਚਲ ਪ੍ਰਦੇਸ਼, ਅਸਾਮ, ਮੇਘਾਲਿਆ, ਇਹ ਕਾਹਦੇ ਮੈਦਾਨ ਵੱਜਦੇ ਨੇ? ਇਹ ਵੱਜਦੇ ਨੇ ਬ੍ਰਹਮਪੁੱਤਰਾ ਦੇ ਮੈਦਾਨ। ਇਸ ਤੋਂ ਸਾਡੀਆਂ ਤਿੰਨ ਚੀਜ਼ਾਂ ਹੋ ਗਈਆਂ ਨੇ: ਉੱਤਰ ਦੇ ਮੈਦਾਨ, ਗੰਗਾ ਅਤੇ ਬ੍ਰਹਮਪੁੱਤਰ ਦਰਿਆ, ਜਲੋੜ੍ਹ ਮਿੱਟੀ ਦਾ ਇੱਕ ਖੇਤਰ। ਫਿਰ ਆ ਗਿਆ ਕਾਲੀ ਮਿੱਟੀ। ਕਾਲੀ ਮਿੱਟੀ ਤੋਂ ਪਹਿਲਾਂ ਕਰਦਾ ਸਦਾਬਹਾਰ ਵਾਲਾ ਇੱਕ ਖੇਤਰ। ਸਦਾਬਹਾਰ ਸਾਨੂੰ ਪਤਾ ਜਿੱਥੇ ਜ਼ਿਆਦਾ ਮੀਂਹ ਪੈਂਦਾ ਗਾ, ਉੱਥੇ ਸਦਾਬਹਾਰ ਬਨਸਪਤੀ ਮਿਲਦੀ ਹੈਗੀ। ਤਾਂ ਮੀਂਹ ਜ਼ਿਆਦਾ ਕਿੱਥੇ ਪੈਂਦਾ? ਅਸਾਮ, ਮੇਘਾਲਿਆ ਅਤੇ ਅਸਾ ਅਸਾਮ ਦਾ ਹੇਠਲਾ ਹਿੱਸਾ, ਨਾਗਾਲੈਂਡ, ਮਨੀਪੁਰ ਅਤੇ ਕੁਝ ਪੱਛਮੀ ਘਾਟ। ਇੱਥੇ ਕਿਹੜੀ ਬਨਸਪਤੀ ਪਾਈ ਜਾਂਦੀ ਹੈਗੀ? ਇੱਥੇ ਪਾਈ ਜਾਂਦੀ ਹੈਗੀ ਸਦਾਬਹਾਰ ਬਨਸਪਤੀ ਜਾਂ ਸਦਾਬਹਾਰ ਜੰਗਲ। ਇਸ ਤਰ੍ਹਾਂ ਜੇ ਪਰਬਤੀ ਬਨਸਪਤੀ ਦੀ ਗੱਲ ਕਰੀਏ, ਜਿਵੇਂ ਕਿ ਨਾਮ ਤੋਂ ਹੀ ਪਤਾ ਵੀ ਪਰਬਤਾਂ 'ਤੇ ਪਾਈ ਜਾਂਦੀ ਹੈਗੀ, ਤਾਂ ਇਹ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਅਰੁਣਾਚਲ ਪ੍ਰਦੇਸ਼, ਸਿੱਕਮ। ਜ਼ਿਆਦਾ ਪਹਾੜਾਂ ਦੇ ਜੇ ਬਿਲਕੁਲ ਸਿਖਰ 'ਤੇ ਕਰੀਏ ਗੱਲ ਤਾਂ ਉੱਥੇ ਵੀ ਨਹੀਂ ਬਨਸਪਤੀ ਪਾਈ ਜਾਂਦੀ, ਕਿਉਂਕਿ ਉੱਥੇ ਤਾਂ ਲਗਭਗ ਜਿਹੜੇ ਪਹਾੜ ਹੁੰਦੇ ਨੇ ਉਹ ਰੋਡੇ ਹੋ ਜਾਂਦੇ ਨੇ। ਤਾਂ ਇਹ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਤਾਂ ਇੱਥੋਂ ਬਸ ਤੁਸੀਂ ਜਿਹੜਾ ਮਰਜ਼ੀ ਭਰ ਸਕਦੇ ਹੋਗੇ ਅਤੇ ਪਰਬਤੀ ਬਨਸਪਤੀ ਹੋਊਗੀ। ਤਾਂ ਇੱਥੋਂ ਦੇਖੋ, ਉੱਤਰੀ ਮੈਦਾਨ Punjab, ਹਰਿਆਣਾ, ਉੱਤਰ ਪ੍ਰਦੇਸ਼, ਬਿਹਾਰ, ਪੱਛਮੀ ਬੰਗਾਲ, ਇਹ ਸਾਰੇ ਉੱਤਰੀ ਮੈਦਾਨ 'ਚ ਆ ਗਏ। ਇਸ ਤਰ੍ਹਾਂ ਗੰਗਾ ਅਤੇ ਬ੍ਰਹਮਪੁੱਤਰਾ, ਗੰਗਾ ਨੇਪਾਲ ਦੇ ਨਾਲ ਸਾਡਾ ਰਾਜ ਆ ਉੱਤਰਾਖੰਡ, ਉੱਥੋਂ ਪ੍ਰਵੇਸ਼ ਕਰਦੀ ਹੈਗੀ, ਤਾਂ ਉੱਤਰ ਪ੍ਰਦੇਸ਼, ਬਿਹਾਰ, ਬੰਗਾਲ। ਤਾਂ ਬ੍ਰਹਮਪੁੱਤਰਾ ਅਰੁਣਾਚਲ ਪ੍ਰਦੇਸ਼ ਤੋਂ ਪ੍ਰਵੇਸ਼ ਕਰਦੀ ਹੈਗੀ, ਤਾਂ ਅਰੁਣਾਚਲ ਪ੍ਰਦੇਸ਼, ਅਸਾਮ, ਮੇਘਾਲਿਆ ਦੇ ਬਾਰਡਰ ਨਾਲ ਹੁੰਦੀ ਹੋਈ ਇਹ ਬੰਗਲਾਦੇਸ਼ ਦੇ ਵਿੱਚ ਜਾ ਮਿਲਦੀਆਂ ਨੇਗੀਆਂ। ਤਾਂ ਇਸੇ ਤਰ੍ਹਾਂ ਸਦਾਬਹਾਰ ਬਨਸਪਤੀ ਜਿਹੜੀ ਸਾਨੂੰ ਪਤਾ ਵੀ ਜਿੱਥੇ ਮੀਂਹ ਜ਼ਿਆਦਾ ਪੈਂਦਾ ਗਾ, ਤਾਂ ਅਸਾਮ, ਮੇਘਾਲਿਆ ਇਹ ਖੇਤਰ ਦੇ ਵਿੱਚ ਸਦਾਬਹਾਰ ਬਨਸਪਤੀ ਪਾਈ ਜਾਂਦੀ ਹੈ। ਅਤੇ ਨਾਲ ਨਾਲ ਭਾਰਤ ਦੇ ਪੱਛਮੀ ਘਾਟ ਨੇ ਦੱਖਣ ਵਾਲੇ ਪਾਸੇ, ਕਿਉਂਕਿ ਉੱਥੇ ਮੌਨਸੂਨੀ ਪੌਣਾਂ ਵਰਖਾ ਜ਼ਿਆਦਾ ਕਰਦੀਆਂ ਨੇਗੀਆਂ, ਉਸ ਪਾਸੇ ਵੀ ਇਹ ਪਾਈ ਜਾਂਦੀ ਹੈਗੀ ਸਦਾਬਹਾਰ ਬਨਸਪਤੀ। ਤਾਂ ਅੱਗੇ ਆ ਗਿਆ ਸਾਡਾ ਕਾਲੀ ਮਿੱਟੀ ਵਾਲਾ ਖੇਤਰ। ਤਾਂ ਕਾਲੀ ਮਿੱਟੀ ਵਾਲਾ ਖੇਤਰ ਕਾਲੀ ਮਿੱਟੀ ਵਾਲਾ ਖੇਤਰ ਕਿੱਥੇ ਪਾਇਆ ਜਾਂਦਾ ਗਾ? ਜਿੱਥੇ ਪਹਿਲਾਂ ਕਿਤੇ ਜਵਾਲਾਮੁਖੀ ਫਟੇ ਸਨ ਅਤੇ ਉਹ ਮਿੱਟੀ ਉਸ ਜਵਾਲਾਮੁਖੀਆਂ ਤੋਂ ਬਣੀ ਸੀ, ਤਾਂ ਗੁਜਰਾਤ ਅਤੇ ਮਹਾਰਾਸ਼ਟਰ। ਜਦੋਂ ਕਾਲੀ ਮਿੱਟੀ ਦਾ ਖੇਤਰ ਆ ਗਿਆ ਤਾਂ ਇਹਦੇ ਨਾਲ ਹੀ ਕਪਾਹ ਵਾਲਾ ਖੇਤਰ ਆ ਜਾਊ, ਚਾਹੇ ਕਾਲੀ ਮਿੱਟੀ ਦਾ ਖੇਤਰ ਆ ਜੇ, ਚਾਹੇ ਕਪਾਹ ਦਾ ਖੇਤਰ ਆ ਜੇ। ਤਾਂ ਗੁਜਰਾਤ ਅਤੇ ਮਹਾਰਾਸ਼ਟਰ ਤੁਸੀਂ ਯਾਦ ਰੱਖਣ ਵਾਸਤੇ ਚਾਹੇ ਇੱਥੇ ਨਿਸ਼ਾਨ ਲਾ ਦਿਓ, ਇਹ ਗੁਜਰਾਤ ਦਾ ਬਣ ਜੂਗਾ, ਚਾਹੇ ਇੱਥੇ ਲਾ ਦਿਓ ਖਾਲੀ ਨਕਸ਼ੇ ਦੇ ਵਿੱਚ, ਤਾਂ ਇਹ ਵੀ ਗੁਜਰਾਤ ਦਾ ਨੁਕਸਾਨ ਨਿਸ਼ਾਨ ਬਣ ਜੂਗਾ, ਚਾਹੇ ਥੋੜ੍ਹਾ ਇਸ ਤੋਂ ਥੱਲੇ ਲਾ ਦਿਓ, ਇਹ ਮਹਾਰਾਸ਼ਟਰ ਦਾ ਬਣ ਜੂ।
ਕਿਉਂਕਿ ਸਾਨੂੰ ਪੇਪਰਾਂ ਦੇ ਵਿੱਚ ਐਵੇਂ ਦਾ ਨਕਸ਼ਾ ਨਹੀਂ ਆਉਣਾ, ਸਾਨੂੰ ਬਿਲਕੁਲ ਖਾਲੀ ਨਕਸ਼ਾ ਆਊਗਾ, ਤਾਂ ਤੁਹਾਨੂੰ ਉਸ ਦੇ ਲਈ ਥੋੜ੍ਹਾ ਥੋੜ੍ਹਾ ਯਾਦ ਵੀ ਰੱਖਣਾ ਪਊਗਾ, ਜੋ ਅਸੀਂ ਅੱਗੇ ਕਰਾਂਗੇ, ਇਸ ਤੋਂ ਬਾਅਦ ਕਰਾਂਗੇ। ਤਾਂ ਆਹ ਦੋਨੇ ਜਿਹੜੀਆਂ ਆਹ ਮੁਖੀਆਂ ਨੇ ਗੀਆਂ, ਆਹ ਇਹਨੂੰ ਵੀ ਯਾਦ ਕਰ ਸਕਦੇ ਹੋ, ਤੇ ਕਾਲੀ ਮਿੱਟੀ ਦਾ ਖੇਤਰ ਕਹਿ ਲਓ, ਚਾਹੇ ਕਪਾਹ ਦਾ ਖੇਤਰ ਕਹਿ ਲਓ। ਇਸ ਤਰ੍ਹਾਂ ਆਖਰੀ ਬਚਿਆ ਡੈਲਟਾ ਕਿਸਮ ਦੀ ਬਨਸਪਤੀ। ਤਾਂ ਡੈਲਟਾ ਕਿੱਥੇ ਬਣਦਾ ਗਾ? ਜਦੋਂ ਨਦੀ ਸਮੁੰਦਰ ਦੇ ਵਿੱਚ ਮਿਲਣ ਤੋਂ ਪਹਿਲਾਂ ਜੋ ਆਪਦੇ ਨਾਲ ਉਹਦੇ ਨਾਲ ਮਲਬਾ ਹੁੰਦਾ ਗਾ, ਉਸ ਮਲਬੇ ਨੂੰ ਆਪਣੇ ਨਾਲ ਲਿਆਉਂਦੀ ਹੈ ਕਿ ਉਹ ਰਸਤੇ ਵਿੱਚ ਵਿਛਾਉਂਦੀ ਤੁਰੀ ਜਾਂਦੀ ਹੈਗੀ, ਕਿਉਂਕਿ ਸਮੁੰਦਰ ਤੱਕ ਪਹੁੰਚਦੇ ਪਹੁੰਚਦੇ ਉਸ ਦੇ ਨਾਲ ਬਹੁਤ ਕੁਝ ਮਿਲ ਜਾਂਦਾ ਗਾ, ਜਿਸ ਕਰਕੇ ਉਹ ਰਸਤੇ ਵਿੱਚ ਸਮਾਨ ਜਮ੍ਹਾਂ ਕਰਨਾ ਸ਼ੁਰੂ ਕਰ ਦਿੰਦੀ ਆ। ਤਾਂ ਡੈਲਟਾ ਹੁੰਦਾ ਤਿਕੋਣ ਦੀ ਸ਼ਕਲ ਦਾ। ਦੇਖੋ, ਇੱਧਰੋਂ ਗੰਗਾ ਆ ਰਹੀ ਆ, ਇੱਧਰੋਂ ਬ੍ਰਹਮਪੁੱਤਰਾ, ਤੇ ਕੀ ਬਣਾ ਰਹੀ ਆ? ਡੈਲਟੇ ਬਣਾ ਰਹੀ ਆ। ਡੈਲਟਾ ਕਹਿੰਦੇ ਨੇ ਤਿਕੋਣ ਦੀ ਸ਼ਕਲ ਨੂੰ, ਡੈਲਟਾ ਕਹਿੰਦੇ ਨੇ ਤਿਕੋਣੀ ਸ਼ਕਲ ਨੂੰ ਡੈਲਟਾ ਕਿਹਾ ਜਾਂਦਾ ਗਾ, ਤ੍ਰਿਭੁਜ ਦੇ ਆਕਾਰ ਨੂੰ ਡੈਲਟਾ ਕਿਹਾ ਜਾਂਦਾ। ਤਾਂ ਦੇਖੋ ਉੜੀਸਾ, ਆ ਉੜੀਸਾ ਗਾ, ਤਾਂ ਪੱਛਮੀ ਬੰਗਾਲ ਦੇ ਹੇਠਾਂ ਉੜੀਸਾ ਗਾ। ਤਾਂ ਮਹਾਨਦੀ ਇੱਥੇ ਵਗਦੀ ਆ, ਤਾਂ ਮਹਾਨਦੀ ਬੰਗਾਲ ਦੀ ਖਾੜੀ ਵਿੱਚ ਮਿਲਣ ਤੋਂ ਪਹਿਲਾਂ ਡੈਲਟਾ ਬਣਾਉਂਦੀ, ਤਾਂ ਇੱਥੇ ਡੈਲਟਾ ਬਨਸਪਤੀ ਪਾਈ ਜਾਂਦੀ ਆ। ਇਸੇ ਤਰ੍ਹਾਂ ਥੱਲੇ ਆਂਧਰਾ ਪ੍ਰਦੇਸ਼ ਆ ਜਾਂਦਾ। ਤੁਹਾਨੂੰ ਸਮਝਾਇਆ ਸੀ ਵੀ ਜਿਹੜਾ ਆਂਧਰਾ ਪ੍ਰਦੇਸ਼ ਆ, ਉਹਦੀ ਜਿਹੜੀ ਨਕਸ਼ੇ ਦੀ ਸ਼ੇਪ ਆ, ਉਹ ਬਿਲਕੁਲ ਇੱਕ ਸਤਾਰ ਦੇ ਵਾਂਗ ਬਣਦੀ ਹੈਗੀ। ਤਾਂ ਆਂਧਰਾ ਪ੍ਰਦੇਸ਼ ਵਿੱਚ ਗੋਦਾਵਰੀ, ਕ੍ਰਿਸ਼ਨਾ ਨਦੀਆਂ ਵਗਦੀਆਂ ਨੇ, ਉਹ ਡੈਲਟਾ ਬਣਾਉਂਦੀਆਂ ਨੇ, ਇੱਥੇ ਵੀ ਡੈਲਟਾ ਬਨਸਪਤੀ ਪਾਈ ਜਾਂਦੀ ਆ। ਤਾਂ ਪੱਛਮੀ ਬੰਗਾਲ ਦੇ ਵਿੱਚ ਵੀ ਡੈਲਟਾ ਬਣਦਾ ਗਾ। ਤਾਂ ਤੁਸੀਂ ਇਹ ਬਣ ਗਈ ਡੈਲਟਾ ਬਨਸਪਤੀ। ਇਹ ਅਸੀਂ ਛੇ ਦੇ ਛੇ ਭਾਗ ਕਰ ਲਏ ਨੇ। ਹੁਣ ਅਸੀਂ ਇਹਨਾਂ ਨੂੰ ਪ੍ਰੈਕਟਿਸ ਵਾਸਤੇ ਕਰਕੇ ਦੇਖਾਂਗੇ ਤਾਂ ਕਿ ਸਾਨੂੰ ਹੋਰ ਸਮਝ ਆ ਜੇ। ਅੱਗੇ ਕਰਕੇ ਦੇਖਦੇ ਆਂਗੇ, ਫਿਰ ਪਤਾ ਲੱਗੂਗਾ ਵੀ ਕਿਵੇਂ ਬਣਦਾ ਗਾ। ਤੁਹਾਨੂੰ ਪੇਪਰ 'ਚ ਨਕਸ਼ਾ ਐਵੇਂ ਖਾਲੀ ਆਉਣਾ ਗਾ, ਤਾਂ ਉੱਥੇ ਸਾਨੂੰ ਹੁਣ ਭਰਨਾ ਪਊਗਾ। ਸਾਨੂੰ ਮੰਨ ਲਓ ਭਰਨਾ ਆ ਗਿਆ ਗੰਗਾ ਆ ਗਿਆ ਜਾਂ ਬ੍ਰਹਮਪੁੱਤਰ ਦਰਿਆ ਆ ਗਿਆ, ਤਾਂ ਸਾਨੂੰ ਉਹਦੇ ਵਾਸਤੇ ਕੁਝ ਕੁ ਗੱਲਾਂ ਯਾਦ ਰੱਖਣੀਆਂ ਪੈਣਗੀਆਂ। ਆਹ ਨੇਪਾਲ ਹੈਗਾ, ਨੇਪਾਲ ਦੇ ਨਾਲ ਜਿੱਥੇ ਆਪਣੀ ਆਹ ਮੁੜਦੀ ਆ, ਇਹਦੇ ਨਾਲ ਹੀ ਇੱਥੋਂ ਸ਼ੁਰੂ ਕਰ ਸਕਦੇ ਹਾਂ ਅਸੀਂ। ਗੰਗਾ ਨਦੀ ਦਾ ਏਰੀਆ ਆ ਗਿਆ ਇਹ, ਇਹੀ ਗੰਗਾ ਦਾ ਖੇਤਰ ਆ ਗਿਆ, ਇਹੀ ਉੱਤਰੀ ਮੈਦਾਨ ਆ ਗਏ, ਇਹੀ ਗੰਗਾ ਦਾ ਏਰੀਆ ਆ ਗਿਆ, ਇਹੀ ਉੱਤਰੀ ਮੈਦਾਨ ਆ ਗਏ। ਇੱਥੋਂ ਥੋੜ੍ਹਾ ਜਿਹਾ ਥੱਲੇ ਕਰ ਦਾਂਗੇ, ਕਿਉਂਕਿ ਇਹਦੀ ਸੇਧ ਨੂੰ ਥੱਲੇ ਕਰ ਦਾਂਗੇ, ਇੱਥੇ ਕਰ ਦਾਂਗੇ। ਨੇਪਾਲ ਦੇ ਬਿਲਕੁਲ ਹੇਠਾਂ ਅਸੀਂ ਗੰਗਾ ਦਾ ਮੈਦਾਨ, ਗੰਗਾ ਉੱਤਰੀ ਮੈਦਾਨ ਲਿਖ ਸਕਦੇ ਹਾਂ। ਨੇਪਾਲ ਦੇ ਬਿਲਕੁਲ ਹੇਠਾਂ ਇਹਦੋਂ ਇੱਧਰ ਬਰਾਬਰ ਚੱਲਦੇ ਹੋਏ ਇੱਥੋਂ ਕੱਢ ਦਾਂਗੇ, ਗੰਗਾ ਨਦੀ ਬਣ ਜੂ। ਗੰਗਾ ਨਦੀ ਵੀ ਐਵੇਂ ਕਰ ਸਕਦੇ ਹਾਂ, ਅਤੇ ਨੇਪਾਲ ਦੇ ਬਿਲਕੁਲ ਹੇਠਾਂ ਅਸੀਂ ਜਲੋੜ੍ਹ ਮਿੱਟੀ ਦਾ ਖੇਤਰ ਲਿਖ ਸਕਦੇ ਹਾਂ, ਉਹ ਵੀ ਠੀਕ ਹੋ ਜੂਗਾ। ਅਤੇ ਨੇਪਾਲ ਦੇ ਬਿਲਕੁਲ ਹੇਠਾਂ ਅਸੀਂ ਜੋ ਉੱਤਰ ਪ੍ਰਦੇਸ਼ ਆ, ਉਹ ਭਾਰਤ ਦਾ ਉੱਤਰੀ ਮੈਦਾਨ ਵੀ ਆ, ਉਹ ਜਲੋੜ੍ਹ ਮਿੱਟੀ ਦਾ ਖੇਤਰ ਵੀ ਆ, ਅਤੇ ਉੱਤਰ ਪ੍ਰਦੇਸ਼ ਦੇ ਵਿੱਚੋਂ ਗੰਗਾ ਨਦੀ ਵੀ ਵਗਦੀ ਆ। ਇਸ ਤਰ੍ਹਾਂ ਅਸੀਂ ਤਿੰਨ ਚੀਜ਼ਾਂ ਯਾਦ ਕਰ ਲਾਂਗੇ। ਤਾਂ ਬ੍ਰਹਮਪੁੱਤਰਾ ਦਰਿਆ ਜੇ ਬ੍ਰਹਮਪੁੱਤਰਾ ਦਰਿਆ ਯਾਦ ਕਰਨਾ ਗਾ ਤਾਂ ਉਹਨੂੰ ਤੁਹਾਨੂੰ ਪਤਾ ਇੱਧਰ ਅਰੁਣਾਚਲ ਪ੍ਰਦੇਸ਼, ਇੱਥੋਂ ਐਂਟਰੀ ਕਰ ਦਾਂਗੇ ਅਤੇ ਅਸਾਮ, ਮੇਘਾਲਿਆ ਹੁੰਦਿਆਂ ਹੋਇਆ ਇਹ ਬੰਗਲਾਦੇਸ਼ ਜਾ ਪਹੁੰਚਦਾ ਗਾ। ਤਾਂ ਇੱਥੋਂ ਅਸੀਂ ਨੇ ਬ੍ਰਹਮਪੁੱਤਰ ਦਰਿਆ, ਗੰਗਾ ਨਦੀ, ਜਲੋ ਜਲੋੜ੍ਹ ਮਿੱਟੀ ਦਾ ਖੇਤਰ ਅਤੇ ਭਾਰਤ ਦਾ ਉੱਤਰੀ ਮੈਦਾਨ ਸਾਰੇ ਅਸੀਂ ਇੱਥੋਂ ਕਰ ਲਾਂਗੇ। ਤਾਂ ਅੱਗੇ ਹੋਰ ਕਰਕੇ ਦੇਖਾਂਗੇ ਅਸੀਂ। ਤਾਂ ਕਾਲੀ ਮਿੱਟੀ ਦਾ ਖੇਤਰ ਤੁਹਾਨੂੰ ਦੱਸਿਆ ਵੀ ਯਾਦ ਰੱਖਿਓ, ਚਾਹੇ ਇੱਥੇ ਲਾ ਦਿਓ, ਚਾਹੇ ਇੱਥੇ ਲਾ ਦਿਓ। ਇਹ ਗੁਜਰਾਤ ਦਾ ਖੇਤਰ ਆ, ਤਾਂ ਕਾਲੀ ਮਿੱਟੀ ਦਾ ਖੇਤਰ ਵੀ ਇਹੀ ਆ ਜਾਊਗਾ ਅਤੇ ਕਪਾਹ ਦਾ ਖੇਤਰ ਵੀ ਇਹੀ ਆ ਜਾਊਗਾ। ਇਸੇ ਤਰ੍ਹਾਂ ਫਿਰ ਆ ਗਿਆ ਡੈਲਟਾ ਬਨਸਪਤੀ, ਚਾਹੇ ਇੱਥੇ ਲਾ ਦਿਓ, ਚਾਹੇ ਇੱਥੇ ਲਾ ਦਿਓ। ਇੱਥੇ ਬੰਗਾਲ ਆ ਗਿਆ, ਇੱਧਰ ਸਾਡਾ ਥੱਲੇ ਸਾਡਾ ਆਂਧਰਾ ਪ੍ਰਦੇਸ਼, ਉੜੀਸਾ ਦਾ ਖੇਤਰ ਆ ਜਾਊਗਾ। ਇੱਥੇ ਅਸੀਂ ਡੈਲਟਾ ਬਨਸਪਤੀ ਲਾ ਸਕਦੇ ਹਾਂਗੇ। ਤਾਂ ਜਦੋਂ ਸਾਨੂੰ ਆ ਗਿਆ ਪਰਬਤੀ ਬਨਸਪਤੀ, ਤਾਂ ਪਰਬਤੀ ਬਨਸਪਤੀ ਵਾਸਤੇ ਤੁਹਾਨੂੰ ਦੱਸਿਆ ਗਾ ਜਿਹੜਾ ਸਾਡਾ ਉੱਪਰਲਾ ਖੇਤਰ ਹੈਗਾ, ਜਿਹੜਾ ਸਾਡਾ ਉੱਪਰਲਾ ਏਰੀਆ ਗਾ ਜੰਮੂ ਕਸ਼ਮੀਰ ਵਾਲਾ, ਆਹ ਵਾਲਾ ਖੇਤਰ, ਉਸ ਤੋਂ ਬਾਅਦ ਸਿੱਕਮ ਵਾਲਾ, ਆਹ ਅਰੁਣਾਚਲ ਪ੍ਰਦੇਸ਼ ਵਾਲਾ, ਇਹ ਪਰਬਤੀ ਬਨਸਪਤੀ ਆ। ਇਹ ਸਾਡਾ ਖੇਤਰ ਕਿਹੜਾ ਗਾ? ਪਰਬਤੀ ਬਨਸਪਤੀ ਦਾ ਖੇਤਰ ਹੈਗਾ ਸਾਡਾ ਇਹ। ਜੇ ਸਦਾਬਹਾਰ ਬਨਸਪਤੀ ਆ ਗਿਆ ਤਾਂ ਸਦਾਬਹਾਰ ਬਨਸਪਤੀ ਦਾ ਸਾਡਾ ਏਰੀਆ ਆ ਆ ਗਿਆ। ਤੁਹਾਨੂੰ ਐਵੇਂ ਨਕਸ਼ਾ ਆਊ ਪੇਪਰ ਦੇ ਵਿੱਚ, ਤਾਂ ਤੁਸੀਂ ਇਹਨੂੰ ਬੜਾ ਪ੍ਰੈਕਟਿਸ ਕਰਕੇ ਇੱਕ ਦੋ ਵਾਰ ਭਰ ਕੇ ਦੇਖੋਗੇ ਤਾਂ ਤੁਹਾਨੂੰ ਸਮਝ ਆ ਜਾਊਗਾ। ਤਾਂ ਹੋਰ ਵੀ ਅੱਗੇ ਦੇਖਦੇ ਹਾਂ ਅਸੀਂ, ਇਸ ਤੋਂ ਹੋਰ ਸੌਖਾ ਤਰੀਕਾ ਕਰ ਲੈਂਦੇ ਆਂਗੇ। ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਜਦੋਂ ਭਰ ਕੇ ਦੇਖੋਗੇ, ਤੁਹਾਡੇ ਯਾਦ ਹੋ ਜਾਊਗਾ। ਜੀ ਜਾਂਦੇ ਆਂਗੇ ਤਾਂ ਹੋਰ ਬਰੀਕੀ ਦੇਖੋ, ਪਰਬਤੀ ਬਨਸਪਤੀ ਆ ਗਿਆ, ਭਾਰਤ ਦੇ ਉੱਤਰੀ ਮੈਦਾਨ ਆ ਗਿਆ, ਪੂਰਾ ਡੱਬੀ ਬਣ ਗਈ, ਸਦਾਬਹਾਰ ਜੰਗਲ ਆ ਗਏ, ਕਪਾਹ ਵਾਲਾ ਖੇਤਰ ਆ ਗਿਆ। ਤਾਂ ਇੱਥੇ ਸਾਡਾ ਕੀ ਆ ਜਾਊਗਾ? ਤਾਂ ਇੱਥੇ ਸਾਡਾ ਆ ਜਾਊਗਾ ਡੈਲਟਾ ਬਨਸਪਤੀ ਆ ਜਾਊਗੀ, ਸਦਾਬਹਾਰ ਬਨਸਪਤੀ ਆ ਗਈ। ਤਾਂ ਇਸ ਤਰ੍ਹਾਂ ਅਸੀਂ ਜਦੋਂ ਭਾਰਤ ਦੇ ਨਕਸ਼ੇ ਨੂੰ ਦੋ ਤਿੰਨ ਵਾਰੀ ਭਰ ਕੇ ਦੇਖਾਂਗੇ ਤਾਂ ਸਾਨੂੰ ਚੰਗੀ ਤਰ੍ਹਾਂ ਯਾਦ ਹੋ ਜਾਊਗਾ। ਤਾਂ ਇਸ ਤੋਂ ਬਾਅਦ ਅਸੀਂ ਜੋ ਉਸ ਤੋਂ ਅਗਲੇ ਪਾਰਟ ਦਾ ਨਕਸ਼ਾ ਗਾ ਉਹ ਭਰ ਕੇ ਦੇਖਾਂਗੇ। ਧੰਨਵਾਦ।